ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਅੰਗਦ ਦੇਵ ਜੀ। ਆਪ ਜੀ ਦਾ ਜਨਮ 31 ਮਾਰਚ 1504 ਮੁਤਾਬਕ 5 ਵੈਸਾਖ ਸੰਮਤ 1561 ਨੂੰ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਮੱਤੇ ਦੀ ਸਰਾਂ ਪਿਤਾ ਸ਼੍ਰੀ ਫੇਰੂ ਮੱਲ ਤੇ ਮਾਤਾ ਦਇਆ ਕੌਰ ਦੇ ਘਰ ਹੋਇਆ ਸੀ। ਬਾਬਾ ਫੇਰੂ ਮੱਲ ਤ੍ਰੇਹਣ ਜਾਤ ਦੇ ਖੱਤਰੀ ਸਨ। ਪਿਤਾ ਜੀ ਦੀ ਮੌਤ ਤੋਂ ਬਾਅਦ ਮਾਤਾ ਵੈਸ਼ਨੋ ਦੇ ਜੱਥਾ ਆਪ ਨੂੰ ਲਿਜਾਣਾ ਪਿਆ। ਉੱਥੇ ਰਾਹ ਵਿੱਚ ਕਰਤਾਰਪੁਰ ਠਹਿਰੇ। ਗੁਰੂ ਪਾਤਸ਼ਾਹ ਨਾਲ ਮੁਲਾਕਾਤ ਹੋਈ ਤੇ ਉਹਨਾਂ ਦੇ ਹੀ ਬਣ ਕੇ ਰਹਿ ਗਏ। ਉੱਥੇ ਹੀ ਚਰਨ ਪੌਲ ਲਈ। 7 ਸਾਲ ਗੁਰੂ ਪਾਤਸ਼ਾਹ ਕੋਲ ਰਹੇ। ਆਖੀਰ ਤੇ ਗੱਦੀ ਦੇਣ ਤੋਂ ਪਹਿਲਾਂ ਗੁਰੂ ਪਾਤਸ਼ਾਹ ਨੇ ਮੁਰਦਾ ਖਾਣ ਦੀ ਸ਼ਰਤ ਰੱਖੀ। ਕੋਈ ਸਿੱਖ ਨਾ ਨਿੱਤਰਿਆ। ਸਾਰੇ ਵਾਪਸ ਹੋ ਗਏ। ਬਾਬਾ ਬੁੱਢਾ ਜੀ ਵੀ ਪਿੱਛੇ ਹੋ ਗਏ। ਗੁਰੂ ਸਾਹਿਬ ਨੇ ਕਿਹਾ, ਸਾਰੇ ਚਲੇ ਗਏ ਹਨ, ਤੂੰ ਵੀ ਚਲਾ ਜਾ। ਭਾਈ ਲਹਿਣਾ ਜੀ ਨੇ ਕਿਹਾ, ਸਾਰਿਆਂ ਦੇ ਕੋਈ ਨਾ ਕੋਈ ਰਿਸ਼ਤੇਦਾਰ ਹੋਣਗੇ, ਕੋਈ ਨਾ ਕੋਈ ਹੋਏਗਾ, ਪਰ ਮੇਰਾ ਤੁਹਾਡੇ ਬਗੈਰ ਕੋਈ ਨਹੀਂ। ਖਾ ਫਿਰ ਮੁਰਦਾ। ਕਿੱਧਰੋਂ ਖਾਵਾਂ? ਪੈਰ ਵੱਲੋਂ, ਸਿਰ ਵੱਲੋਂ? ਗੁਰੂ ਸਾਹਿਬ ਨੇ ਗਲ ਨਾਲ ਲਾ ਲਿਆ, ਤੂੰ ਮੇਰਾ ਹੀ ਅੰਗ ਹੈ, ਮੇਰਾ ਹੀ ਸਰੀਰ ਹੈ। ਤੇ ਗੁਰੂ ਅੰਗਦ ਦੇਵ ਜੀ ਬਣੇ। 17 ਸਤੰਬਰ ਸੰਨ 1539 ਨੂੰ ਭਾਈ ਲਹਿਣਾ ਜੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਨਾਂ ਦੇ ਕੇ ਗੁਰਗੱਦੀ ਮੁਖੀ ਗੁਰਸਿੱਖਾਂ ਦੀ ਮੌਜੂਦਗੀ ਵਿੱਚ ਸੌਂਪ ਦਿੱਤੀ। ਆਪ 22 ਸਤੰਬਰ 1539 ਨੂੰ ਵਾਪਸ ਚਲੇ ਗਏ। ਉਹਨਾਂ ਦਾ ਸਰੀਰ ਮਿਲਿਆ ਹੀ ਨਹੀਂ ਤੇ ਪੰਜ ਭੂਤਕ ਸਰੀਰ ਸੱਚਖੰਡ ਜਾ ਹੀ ਨਹੀਂ ਸਕਦਾ। ਹੁਣ ਸੋਚੋ, ਗੁਰੂ ਨਾਨਕ ਕੌਣ ਸੀ? ਗੁਰੂ ਨਾਨਕ ਕੌਣ ਹੈ? ਕੀ ਬੰਦੇ ਮਗਰ ਤੁਰਿਆ ਫਿਰਦਾ ਹੈ? ਕਦੀ ਰੱਬ ਨਾਲ ਗੱਲ ਕੀਤੀ ਹੈ? ਗੁਰੂ ਅੰਗਦ ਦੇਵ ਜੀ ਦੇ ਮਹਿਲ ਮਾਤਾ ਖੀਵੀ ਇੱਕ ਬਹੁਤ ਨੇਕ ਤੇ ਉੱਚੀ ਆਤਮਾ ਸਨ। ਆਪ ਗੁਰੂ ਘਰ ਦੀ ਸੇਵਕਾਂ ਨੂੰ ਮਾਂ ਦੀ ਤਰ੍ਹਾਂ ਸੁੱਖ ਦੇਣ ਵਾਲੇ ਸਨ। ਗੁਰੂ ਦੇ ਲੰਗਰ ਦਾ ਆਪ ਬਹੁਤ ਸੁਚੱਜਾ ਪ੍ਰਬੰਧ ਕਰਦੇ ਸਨ। 1540 ਵਿੱਚ ਹੁਮਾਯੂੰ ਸ਼ੇਰ ਸ਼ਾਹ ਸੂਰੀ ਤੋਂ ਹਾਰ ਖਾ ਕੇ ਲਾਹੌਰ ਆਉਂਦੇ ਸਮੇਂ ਗੁਰੂ ਅੰਗਦ ਦੇਵ ਜੀ ਨੂੰ ਮਿਲਿਆ। ਗੁਰੂ ਨਾਨਕ ਪਾਤਸ਼ਾਹ ਦੀ ਤਰ੍ਹਾਂ ਹੀ ਗੁਰੂ ਅੰਗਦ ਦੇਵ ਜੀ ਨੇ ਸਾਰੀ ਜ਼ਿੰਮੇਵਾਰੀ ਨਿਭਾਈ ਤੇ ਗੁਰੂ ਪਾਤਸ਼ਾਹ ਦੇ ਕਹਿਣ ਤੇ ਹੀ ਆਪ ਖਡੂਰ ਸਾਹਿਬ ਆਏ ਸਨ। ਉੱਥੇ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਇੱਕ ਸਾਖੀ ਦਾ ਜ਼ਿਕਰ ਆਉਂਦਾ ਹੈ, ਜਦੋਂ ਗੁਰੂ ਅਮਰਦਾਸ ਜੀ ਚਰਨੀਂ ਲੱਗੇ। ਸ੍ਰੀ ਗੁਰੂ ਅੰਗਦ ਦੇਵ ਜੀ ਦੀ ਭਤੀਜੀ ਗੁਰੂ ਅਮਰਦਾਸ ਜੀ ਦੇ ਘਰੇ ਵਿਆਹੀ ਹੋਈ ਸੀ। ਜਦੋਂ ਉਸ ਦੇ ਮੂੰਹੋਂ ਪੰਜਾਬੀ ਵਿੱਚ ਰੱਬੀ ਸਿਫਤ ਸਲਾਹ ਸੁਣੀ, ਸਿਮਰਨ ਦੀ ਜੁਗਤੀ ਸਮਝੀ, ਤਾਂ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਲਈ ਮਨ ਕਰ ਆਇਆ।
ਜਦੋਂ ਆਏ ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਅੱਗੋਂ ਕੁੜਮਾਚਾਰੀ ਵਾਲਾ ਸਤਿਕਾਰ ਦਿੱਤਾ, ਪਰ ਅਮਰਦਾਸ ਜੀ ਨੇ ਆਖਿਆ, ਮੈਂ ਤਾਂ ਕੁੜਮਾਚਾਰੀ ਵਾਲਾ ਸਤਿਕਾਰ ਲੈਣ ਨਹੀਂ ਆਇਆ, ਗੁਰਸਿੱਖੀ ਦੀ ਦਾਤ ਲੈਣ ਆਇਆ ਹਾਂ, ਨਾਮ ਦੀ ਦਾਤ ਲੈਣ ਆਇਆ ਹਾਂ। ਤਾਂ ਗੁਰੂ ਪਾਤਸ਼ਾਹ ਨੇ ਸੇਵਾ, ਸਿਮਰਨ, ਸਰਬੱਤ ਦਾ ਭਲਾ, ਮਨੁੱਖਤਾ ਦੀ ਸੇਵਾ, ਵਧੀਕੀ ਨੂੰ ਜਰਨਾ, ਸਾਰੀਆਂ ਉਹ ਗੱਲਾਂ ਸਮਝਾ ਦਿੱਤੀਆਂ ਜੋ ਗੁਰੂ ਨਾਨਕ ਪਾਤਸ਼ਾਹ ਤੋਂ ਸਿੱਖੀਆਂ ਸਨ। ਤੇ ਅਮਰਦਾਸ ਜੀ ਉਸੇ ਤਰ੍ਹਾਂ ਚਰਨ ਪੌਲ ਲੈ ਕੇ ਸੇਵਾ ਸਿਮਰਨ ਵਿੱਚ ਜੁਟ ਗਏ। ਬਜ਼ੁਰਗ ਉਮਰ ਤੱਕ ਸੇਵਾ ਕਰਦੇ ਰਹੇ। ਇੱਕ ਵਾਰੀ ਆਪ ਆਪਣੇ ਘਰ ਬਾਸਰਕੇ ਆਏ ਹੋਏ ਸਨ, ਪਿੱਛੋਂ ਇੱਕ ਸਾਖੀ ਤਪੇ ਦੀ ਵਾਪਰ ਗਈ। ਇੱਕ ਸਾਲ ਖਡੂਰ ਸਾਹਿਬ ਮੀਂਹ ਨਾ ਪਿਆ। ਗੁਰੂ ਸਾਹਿਬ ਤੋਂ ਪਹਿਲਾਂ ਲੋਕੀ ਤਪੇ ਨੂੰ ਹੀ ਪੂਜਦੇ ਸਨ। ਲੋਕਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਮੀਂਹ ਨਹੀਂ ਪਿਆ, ਤਾਂ ਗੁਰੂ ਪਾਤਸ਼ਾਹ ਨੇ ਰੱਬ ਦਾ ਭਾਣਾ ਕਹਿ ਕੇ ਟਾਲ ਦਿੱਤਾ। ਕਾਫੀ ਦਿਨ ਬੀਤ ਗਏ, ਮੀਂਹ ਨਾ ਪਿਆ। ਕੁਝ ਲੋਕ ਤਪੇ ਕੋਲ ਚਲੇ ਗਏ। ਤਪੇ ਨੂੰ ਮੌਕਾ ਮਿਲ ਗਿਆ। ਉਸਨੇ ਕਿਹਾ, ਤੁਸੀਂ ਗ੍ਰਸਤੀ ਬੰਦੇ ਨੂੰ ਗੁਰੂ ਮੰਨਦੇ ਹੋ, ਮੀਂਹ ਪੈ ਹੀ ਨਹੀਂ ਸਕਦਾ। ਲੋਕੀ ਉਦਾਸ ਹੋ ਗਏ। ਤਪੇ ਨੇ ਕਿਹਾ, ਜੇ ਤੁਸੀਂ ਸਾਰੇ ਇਸ ਗ੍ਰਸਤੀ ਬੰਦੇ ਨੂੰ, ਸ੍ਰੀ ਗੁਰੂ ਅੰਗਦ ਦੇਵ ਜੀ ਨੂੰ, ਪਿੰਡੋਂ ਬਾਹਰ ਕੱਢ ਦਿਓ ਤਾਂ ਮੈਂ ਮੀਂਹ ਪਵਾ ਸਕਦਾ ਹਾਂ। ਸਾਰੀ ਪੰਚਾਇਤ ਗੁਰੂ ਪਾਤਸ਼ਾਹ ਕੋਲ ਆਈ ਤਾਂ ਬੇਨਤੀ ਕੀਤੀ ਕਿ ਤਪਾ ਇਉਂ ਕਹਿੰਦਾ ਹੈ। ਗੁਰੂ ਪਾਤਸ਼ਾਹ ਖਡੂਰ ਛੱਡ ਗਏ, ਪਤਾ ਨਹੀਂ ਕਿੱਥੇ ਚਲੇ ਗਏ, ਪਰ ਮੀਂਹ ਨਾ ਪਿਆ। ਹਫ਼ਤੇ ਦਾ ਵਾਅਦਾ ਕੀਤਾ ਸੀ ਤਪੇ ਨੇ, ਪਰ ਮੀਂਹ ਨਾ ਪਿਆ। 10 ਦਿਨ ਬੀਤ ਗਏ, 15 ਦਿਨ ਬੀਤ ਗਏ। ਤਪਾ ਲੱਗਾ ਬਹਾਨੇ ਮਾਰਨ, ਮੇਰੇ ਮੰਤਰਾਂ ਦਾ ਕੋਈ ਇਸ ਧਰਤੀ ਤੇ ਫਾਇਦਾ ਹੀ ਨਹੀਂ ਹੋ ਰਿਹਾ। ਉਸ ਦਾ ਭਾਵ ਸੀ ਕਿ ਧਰਤੀ ਸ਼ਰਾਪੀ ਗਈ ਹੈ। ਹੁਣ ਲੋਕ ਪਛਤਾ ਰਹੇ ਸਨ ਕਿ ਗੁਰੂ ਸਾਹਿਬ ਜੀ ਨੂੰ ਵੀ ਕੱਢਿਆ ਤੇ ਬਾਰਿਸ਼ ਵੀ ਨਾ ਪਈ। ਰੱਬ ਦੀ ਕਰਨੀ ਹੋਈ ਕਿ ਅਮਰਦਾਸ ਜੀ ਆ ਗਏ ਤੇ ਬਾਬਾ ਬੁੱਢਾ ਜੀ ਵੀ ਆ ਗਏ। ਕੀ ਦੇਖੀਏ ਕਿ ਗੁਰੂ ਸਾਹਿਬ ਜੀ ਪਿੰਡ ਨਹੀਂ ਹਨ। ਪਿੰਡ ਵਾਲਿਆਂ ਨੇ ਤਪੇ ਦੇ ਕਹਿਣ ਤੇ ਕਿ ਮੈਂ ਮੀਂਹ ਪਾ ਦਿਆਂਗਾ, ਬਾਹਰ ਕੱਢ ਦਿੱਤਾ ਹੈ। ਅਮਰਦਾਸ ਜੀ ਨੇ ਬਾਬਾ ਬੁੱਢਾ ਜੀ ਨੂੰ ਸਮਝਾਇਆ, ਮੂਰਖੋ, ਰੱਬ ਹੀ ਇਹੀ ਹੈ, ਜ਼ਾਹਿਰ ਨਹੀਂ ਕਰਦੇ। ਮੀਂਹ ਪਵਾਉਣਾ ਇਹਨਾਂ ਲਈ ਇੱਕ ਸਕਿੰਟ ਦਾ ਕੰਮ ਹੈ। ਸਾਰੀ ਸ੍ਰਿਸ਼ਟੀ ਦੇ ਕਰਤਾ ਹਨ, ਕਰਨਹਾਰ ਹਨ, ਕਰਨ ਯੋਗ ਹਨ।
ਹੁਣ ਲੋਕੀ ਬਹੁਤ ਪਛਤਾਏ, ਪਰ ਸਾਰਿਆਂ ਦੀ ਕੋਸ਼ਿਸ਼ ਕਰਨ ਤੇ ਗੁਰੂ ਸਾਹਿਬ ਜੀ ਨੂੰ ਲੱਭ ਲਿਆਏ ਤੇ ਮਾਫ਼ੀ ਮੰਗੀ। ਫਿਰ ਮੀਂਹ ਪਵਾਉਣ ਦੀ ਬੇਨਤੀ ਕੀਤੀ। ਗੁਰੂ ਸਾਹਿਬ ਨੇ ਰੱਬ ਦਾ ਭਾਣਾ ਕਹਿ ਕੇ ਟਾਲਣ ਲੱਗੇ ਸਨ, ਪਰ ਸਾਰੇ ਪਿੰਡ ਨੂੰ ਗਿਆਨ ਹੋ ਚੁੱਕਾ ਸੀ। ਸਾਰਿਆਂ ਨੇ ਕਿਹਾ ਕਿ ਸਾਨੂੰ ਪਤਾ ਲੱਗ ਚੁੱਕਾ ਹੈ, ਤੁਸੀਂ ਹੀ ਰੱਬ ਹੋ। ਸਾਰੀ ਕੁਦਰਤ ਤੁਹਾਡੇ ਹੀ ਹੁਕਮ ਵਿੱਚ ਹੈ। ਠੀਕ ਹੈ। ਇੰਨੇ ਚਿਰ ਨੂੰ ਬੱਦਲ ਆ ਗਏ। ਗੁਰੂ ਸਾਹਿਬ ਨੇ ਹੁਕਮ ਦਿੱਤਾ, ਸੰਗਤ ਨੂੰ ਪਾੜਨ ਵਾਲੇ ਨੂੰ ਕਦੀ ਮੁਆਫ਼ ਨਾ ਕਰਿਓ, ਰੱਬ ਕਦੀ ਮੁਆਫ਼ ਨਹੀਂ ਕਰਦਾ। ਜਿੱਥੇ ਤਪੇ ਨੂੰ ਘਸੀਟੋਗੇ, ਉੱਥੇ ਮੀਂਹ ਪਏਗਾ। ਬਸ ਫਿਰ ਕੀ ਸੀ, ਸਾਰਿਆਂ ਨੇ ਘਸੀਟਣਾ ਸ਼ੁਰੂ ਕੀਤਾ। ਬਾਰਿਸ਼ ਪੈਣੀ ਸ਼ੁਰੂ ਹੋ ਗਈ। ਸਾਰੇ ਜ਼ਿਮੀਂਦਾਰ ਆਪਣੇ ਆਪਣੇ ਖੇਤਾਂ ਵੱਲ ਨੂੰ ਘਸੀਟਦੇ, ਤਪੇ ਦੀ ਮੌਤ ਹੋ ਗਈ। ਲਾਸ਼ ਨੂੰ ਹੀ ਘਸੀਟਦੇ ਗਏ। ਸਾਰੇ ਪਿੰਡ ਵਿੱਚ ਬਹੁਤ ਬਾਰਿਸ਼ ਪਈ। ਸਾਰੇ ਪਿੰਡ ਵਿੱਚ ਠੰਡ ਪਈ। ਲੋਕਾਂ ਨੂੰ ਵੀ ਸ਼ਾਂਤੀ ਮਿਲੀ ਤੇ ਆਪਣੀ ਗਲਤੀ ਦਾ ਅਹਿਸਾਸ ਹੋਇਆ। ਹੁਣ ਗੁਰੂ ਪਾਤਸ਼ਾਹ ਕੋਲ ਬਹੁਤ ਸੰਗਤ ਜੁੜਨ ਲੱਗ ਪਈ। ਬੜੀ ਸੇਵਾ ਭਾਵਨਾ ਦੇਖ ਕੇ, ਸੰਗਤ ਵੱਧਦੀ ਦੇਖ ਕੇ ਗੁਰੂ ਪਾਤਸ਼ਾਹ ਨੇ ਗੋਇੰਦਵਾਲ ਵਸਾਉਣ ਲਈ ਅਮਰਦਾਸ ਜੀ ਨੂੰ ਸਮਝਾਇਆ ਤੇ ਸੇਵਾ ਬਖਸ਼ੀ। ਗੋਇੰਦਵਾਲ ਦਿਨੋਂ ਦਿਨ ਵਧਣ ਲੱਗਾ। ਇੱਥੇ ਹੀ ਕੁਝ ਮਹੰਤ ਆਏ। ਲੰਗਰ ਦੀ ਸੇਵਾ ਦੇਖ ਕੇ ਬਹੁਤ ਖੁਸ਼ ਹੋਏ। ਸੇਵਾਦਾਰਾਂ ਬੜੀ ਸੇਵਾ ਕੀਤੀ। ਮਹੰਤ ਖੁਸ਼ ਹੋ ਕੇ ਕਹਿਣ ਲੱਗੇ, ਭਾਈ, ਕੌਣ ਹੈ ਤੁਹਾਡਾ ਮੁਖੀ? ਸਿੱਖਾਂ ਨੇ ਗੁਰੂ ਸਾਹਿਬ ਵੱਲ ਇਸ਼ਾਰਾ ਕੀਤਾ। ਮਹੰਤ ਨੇ ਕਿਹਾ, ਬੁਲਾਓ। ਗੁਰੂ ਪਾਤਸ਼ਾਹ ਆ ਗਏ। ਕਹਿਣ ਲੱਗੇ, ਕੁਝ ਮੰਗ ਲਓ, ਅਸੀਂ ਤੁਹਾਡੀ ਕੀਤੀ ਸੇਵਾ ਤੇ ਬਹੁਤ ਖੁਸ਼ ਹਾਂ। ਬਹੁਤ ਪਿਆਰ ਤੇ ਸੇਵਾ ਭਾਵਨਾ ਨਾਲ ਸੇਵਾ ਨਿਭਾਈ ਹੈ। ਗੁਰੂ ਪਾਤਸ਼ਾਹ ਦਾ ਉੱਤਰ ਸੀ, ਸਭ ਕੁਝ ਵਾਹਿਗੁਰੂ ਦਾ ਦਿੱਤਾ ਹੈ। ਮਹੰਤ ਕਹਿਣ ਲੱਗੇ, ਫਿਰ ਵੀ ਮੰਗ ਲਓ। ਮਹੰਤਾਂ ਦੀ ਜ਼ਿੱਦ ਕਰਨ ਤੇ ਗੁਰੂ ਪਾਤਸ਼ਾਹ ਨੇ ਗੋਡੇ ਟੇਕ ਕੇ ਝੋਲੀ ਅੱਡ ਕੇ ਕਿਹਾ, ਮਹੰਤ ਜੀ, ਜੇ ਖੁਸ਼ ਹੋਏ ਹੋ ਤਾਂ ਝੋਲੀ ਵਿੱਚ ਗਰੀਬੀ ਪਾਓ। ਮਹੰਤ ਜੀ ਬੜੇ ਇੱਥੇ ਪੈ ਗਏ। ਇਹ ਤਾਂ ਗੁਰੂ ਨਾਨਕ ਸਾਰੀ ਸੱਚਖੰਡ ਤੋਂ ਲੈ ਆਇਆ ਹੈ। ਅਸੀਂ ਤਾਂ ਕੋਈ ਰਿੱਧੀ ਸਿੱਧੀ ਦੇਣਾ ਚਾਹੁੰਦੇ ਸੀ। ਉਧਰੋਂ ਗੋਇੰਦਵਾਲ ਵਸ ਚੁੱਕਾ ਸੀ। ਸੰਗਤ ਵੱਧਦੀ ਜਾ ਰਹੀ ਸੀ। ਸਮਾਂ ਦੇਖ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਗੱਦੀ ਸ੍ਰੀ ਗੁਰੂ ਅਮਰਦਾਸ ਜੀ ਨੂੰ ਦੇਣ ਲਈ ਸਾਰੀ ਸੰਗਤ ਨੂੰ ਸੂਚਿਤ ਕਰ ਦਿੱਤਾ।
ਜਨਵਰੀ 1552 ਅਥਵਾ 1 ਮਾਘ ਸੰਮਤ 1609 ਨੂੰ ਅੰਗਦ ਦੇਵ ਜੀ ਨੇ ਸਾਰੀ ਸੰਗਤ ਨੂੰ ਇਕੱਠਿਆਂ ਕਰਕੇ ਗੁਰੂ ਨਾਨਕ ਵਾਲੀ ਰੱਬੀ ਜੋਤ ਗੁਰਿਆਈ ਸ੍ਰੀ ਗੁਰੂ ਅਮਰਦਾਸ ਜੀ ਨੂੰ ਬਖਸ਼ੀ। ਜੋਤ ਵੀ ਟਰਾਂਸਫਰ ਕੀਤੀ ਤੇ ਧੁਰ ਕੀ ਬਾਣੀ ਦਾ ਖਜ਼ਾਨਾ ਵੀ ਬਖਸ਼ਿਆ, ਭਗਤਾਂ ਦੀ ਬਾਣੀ ਵੀ ਦਿੱਤੀ ਤੇ ਗੁਰੂ ਨਾਨਕ ਦੀ ਦਿੱਤੀ ਸਿੱਖਿਆ ਸਾਰੀ ਸਮਝਾ ਦਿੱਤੀ, ਗੁਰੂ ਨਾਨਕ ਹੀ ਬਣਾ ਦਿੱਤਾ। ਇਹ ਰਸਮ ਬਾਬਾ ਬੁੱਢਾ ਜੀ ਨੇ ਨਿਭਾਈ। ਆਪ 29 ਮਾਰਚ 1552 ਨੂੰ ਸਰੀਰ ਛੱਡ ਕੇ ਸੱਚਖੰਡ ਪਹੁੰਚ ਗਏ। ਗੁਰੂ ਪਾਤਸ਼ਾਹ ਦੀ ਨਿਰਭੈਤਾ। ਉਸ ਜ਼ਮਾਨੇ ਵਿੱਚ ਸ਼ਾਹੀ ਸੜਕ ਖਡੂਰ ਸਾਹਿਬ ਦੇ ਨੇੜਿਓਂ ਹੀ ਲੰਘਦੀ ਸੀ। 1540 ਵਿੱਚ ਜਦੋਂ ਹਮਾਯੂੰ ਆਪਣੇ ਫੌਜੀ ਦਸਤੇ ਸਮੇਤ ਖਡੂਰ ਸਾਹਿਬ ਪੁੱਜਿਆ, ਗੁਰੂ ਸਾਹਿਬ ਉਸ ਵੇਲੇ ਬੱਚਿਆਂ ਦੀਆਂ ਕੁਸ਼ਤੀਆਂ ਕਰਵਾ ਰਹੇ ਸਨ। ਹਮਾਯੂੰ ਦੇ ਆਉਣ ਦੇ ਬਾਵਜੂਦ ਆਪ ਆਪਣੇ ਕੰਮ ਵਿੱਚ ਮਸਰੂਫ ਰਹੇ। ਹਮਾਯੂੰ ਨੇ ਇਸ ਵਿੱਚ ਆਪਣੀ ਤੌਹੀਨ ਮਹਿਸੂਸ ਕੀਤੀ ਤੇ ਗੁੱਸੇ ਵਿੱਚ ਆ ਕੇ ਉਸ ਦਾ ਹੱਥ ਤਲਵਾਰ ਦੀ ਮੁੱਠ ਤੇ ਚਲਾ ਗਿਆ। ਗੁਰੂ ਅੰਗਦ ਦੇਵ ਜੀ ਨੇ ਬੜੀ ਨਿਰਭੈਤਾ ਤੇ ਦਲੇਰੀ ਨਾਲ ਹੱਸਦੇ ਹੋਏ ਫਰਮਾਇਆ, ਜਦੋਂ ਮੈਦਾਨੇ ਜੰਗ ਵਿੱਚ ਤੈਨੂੰ ਸ਼ੇਰ ਸ਼ਾਹ ਸੂਰੀ ਦੇ ਮੁਕਾਬਲੇ ਤਲਵਾਰ ਚਲਾਉਣ ਦੀ ਲੋੜ ਸੀ, ਉਸ ਵੇਲੇ ਤੇ ਤਲਵਾਰ ਚਲਾ ਨਹੀਂ ਸਕਿਆ ਤੇ ਹੁਣ ਫਕੀਰਾਂ ਦਰਵੇਸ਼ਾਂ ਤੇ ਤਲਵਾਰ ਚਲਾਉਣਾ ਚਾਹੁੰਦਾ ਹਾਂ। ਹਮਾਯੂੰ ਇਹਨਾਂ ਬਚਨਾਂ ਨੂੰ ਸੁਣ ਕੇ ਬੜਾ ਸ਼ਰਮਿੰਦਾ ਹੋਇਆ ਕਿ ਗੁਰੂ ਸਾਹਿਬ ਜੀ ਨੂੰ ਸਭ ਕੁਝ ਪਤਾ ਹੈ। ਉਸਨੇ ਮੱਥਾ ਟੇਕ ਭੁੱਲ ਬਖਸ਼ਵਾਈ। ਗੁਰੂ ਪਾਤਸ਼ਾਹ ਨੇ ਹੌਸਲਾ ਦਿੱਤਾ, ਸਰਬ ਸੰਤੋਖ ਵਿੱਚ ਰਹਿ ਕੇ ਰੱਬ ਦਾ ਆਸਰਾ ਲੈਣ ਦਾ ਉਪਦੇਸ਼ ਦਿੱਤਾ, ਅਸ਼ੀਰਵਾਦ ਦਿੱਤਾ। ਇਸੇ ਅਸ਼ੀਰਵਾਦ ਨਾਲ ਹਮਾਯੂੰ ਦੁਬਾਰਾ ਜਿੱਤਿਆ ਤੇ ਹਿੰਦੁਸਤਾਨ ਤੇ ਕਬਜ਼ਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।